Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ, ਅੱਜ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਕੋਲ 4 ਪੀਰ ਜੋ ਕਿ ਅਰਬਸਤਾਨ ਵਿੱਚੋਂ ਆਏ ਸੀ, ਉਹ ਬਾਬਾ ਸ੍ਰੀ ਚੰਦ ਜੀ ਨੂੰ ਮੁਸਲਮਾਨ ਬਣਾਉਣ ਆਏ ਸੀ। ਉਹਨਾਂ ਦੀ ਅੱਜ ਸਾਖੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਸਾਖੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀਓ, ਬਾਬਾ ਸ੍ਰੀ ਚੰਦ ਜੀ ਨੇ ਮੁਸਲਮਾਨ ਬਣਾਉਣ ਆਏ 4 ਪੀਰਾਂ ਦਾ ਹੰਕਾਰ ਤੋੜਿਆ। ਅਰਬਸਤਾਨ ਵਿੱਚੋਂ ਮੁਹੰਮਦ ਹੁਸੈਨੀਆ, ਕਾਮਲ ਵਲੀ, ਪੀਰ ਪੱਠਾ, 4 ਪੀਰ ਉੱਥੋਂ ਪੀਰਾਂ ਦੇ ਇਸਲਾਮੀ ਬਰਾਦਰੀ ਨਾਲ ਇਕਰਾਰ ਕਰਕੇ ਤੁਰੇ ਸੀ ਕਿ ਅਸੀਂ ਹਿੰਦੁਸਤਾਨ ਸੂਬਾ ਸਿੰਧ ਵਿੱਚ ਪਹੁੰਚ ਕੇ ਪਹਿਲੇ ਸਿੰਧ ਤੇ ਫੇਰ ਪੰਜਾਬ ਨੂੰ ਮੁਸਲਮਾਨ ਬਣਾ ਦਿਆਂਗੇ। ਸੋ ਕਰਾਚੀ ਦੇ ਪੱਤਣ ਤੋਂ ਪਾਰ ਹੋ ਕੇ ਸੂਬਾ ਸਿੰਧ ਤੇ ਨਗਰ ਠੱਟਾ ਵਿਖੇ ਪਹੁੰਚ ਗਏ। ਤੜਕਸਾਰ ਹੀ ਉਹਨਾਂ ਨੇ ਉੱਚੀ ਸਾਰੀ ਬਾਂਗ ਦਿੱਤੀ ਤੇ ਆਪਣੀ ਕਰਾਮਾਤ ਨਾਲ 4 ਮਕਬਰੇ ਤਿਆਰ ਕਰ ਦਿੱਤੇ। ਜਦੋਂ ਇਹ ਕਰਾਮਾਤੀ ਮਕਬਰੇ ਹਿੰਦੂਆਂ ਦੇ ਮੁੰਡਿਆਂ ਨੇ ਵੇਖੇ ਤੇ ਹੈਰਾਨ ਰਹਿ ਗਏ। ਪੀਰ ਠੱਟਾ ਬੜੇ ਗਰੂਰ ਨਾਲ ਉਹਨਾਂ ਮੁੰਡਿਆਂ ਨੂੰ ਕਹਿਣ ਲੱਗਾ, ਜੋ ਸਾਡਾ ਇਸਲਾਮ ਮਜ਼ਹਬ ਧਾਰ ਕੇ 1.25 ਸਾਲ ਕਲਮੇ ਦਾ ਜਾਪ ਕਰੇ ਤਾਂ ਉਸ ਅੰਦਰ ਇਹ ਸ਼ਕਤੀ ਪੈਦਾ ਹੋ ਜਾਂਦੀ ਹੈ। ਜਦ ਇਹ ਗੱਲਾਂ ਉਹਨਾਂ ਮੁੰਡਿਆਂ ਨੇ ਸੁਣੀਆਂ ਤਾਂ ਉਹਨਾਂ ਨੇ ਆਪਣੇ ਜਨੇਊ ਲਾਹ ਲਾਹ ਕੇ ਮੁਸਲਮਾਨ ਬਣਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਜਦ ਕਾਫੀ ਗਿਣਤੀ ਵਿੱਚ ਹਿੰਦੂ ਵੀਰ ਮੁਸਲਮਾਨ ਬਣ ਗਏ ਤਾਂ ਭਗਤ ਰਾਮ ਰੱਖਾ ਜੀ ਉੱਥੋਂ ਭਰੇ ਪੀਤੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਪਾਸ ਬਾਰਠ ਸਾਹਿਬ ਵਿਖੇ ਆ ਪਹੁੰਚੇ ਤੇ ਗਲ ਵਿੱਚ ਪੱਲਾ ਪਾ ਕੇ ਅੱਖਾਂ ਵਿੱਚ ਹੰਝੂਆਂ ਨਾਲ ਬੇਨਤੀ ਕੀਤੀ, ਹੇ ਪਰਉਪਕਾਰੀ ਮਹਾਦਿਆਲੂ ਜੀ, ਠੱਟੇ ਨਗਰ ਵਿੱਚ ਸਿੰਧ ਵਿੱਚ ਅਨਰਥ ਹੋ ਰਿਹਾ ਹੈ, ਮਿਹਰ ਕਰੋ। ਤੁਸੀਂ ਗੁਰੂ ਨਾਨਕ ਨੰਦਨ ਸਭ ਧਰਮਾਂ ਅਤੇ ਕੌਮਾਂ ਦੇ ਸਾਂਝੇ ਅਤੇ ਰਖਵਾਲੇ ਹੋ, ਸਹਾਇਤਾ ਕਰੋ। ਇਸ ਤਰ੍ਹਾਂ ਡੋਲੇ ਹੋਏ ਭਗਤ ਨੂੰ ਵੇਖ ਕੇ ਬਾਬਾ ਜੀ ਦਿਆਲਤਾ ਵਿੱਚ ਆਏ ਤੇ ਬਚਨ ਨਿਕਾਲੇ, ਭਗਤ ਜੀ ਕੀ ਮਾਮਲਾ ਹੈ? ਭਗਤ ਜੀ ਅੱਥਰੂ ਪੂੰਝ ਕੇ ਹੌਸਲਾ ਕਰਕੇ ਬੋਲੇ, ਮਹਾਰਾਜ, ਅਰਬਸਤਾਨ ਚੋਂ 4 ਪੀਰ ਆਏ ਹਨ। ਉਹਨਾਂ ਨੇ ਆ ਕੇ ਖੁੱਲ੍ਹੇ ਮੈਦਾਨ ਵਿੱਚ ਬਾਂਗ ਦੇ ਕੇ 4 ਮਕਬਰੇ ਕਰਾਮਾਤਾਂ ਨਾਲ ਖੜ੍ਹੇ ਕਰ ਦਿੱਤੇ ਹਨ।
ਹਿੰਦੂਆਂ ਦੇ ਮੁੰਡੇ ਵੇਖਣਗੇ ਤਾਂ ਉਹਨਾਂ ਪੀਰਾਂ ਵਿੱਚੋਂ ਇੱਕ ਪੀਰ ਪੱਠੇ ਨੇ ਉਹਨਾਂ ਹਿੰਦੂ ਮੁੰਡਿਆਂ ਨੂੰ ਕਿਹਾ ਕਿ ਜੇ ਤੁਸੀਂ ਪੰਜ ਸ਼ਰਾਂ ਵਿੱਚ ਆ ਜਾਓ ਤਾਂ ਸਾਡੇ ਕਲਮੇ 'ਚ ਇੰਨੀ ਤਾਕਤ ਹੈ ਕਿ ਸਵਾ ਸਾਲ ਵਿੱਚ ਤੁਹਾਡੇ ਅੰਦਰੇ ਸ਼ਕਤੀਆਂ ਆ ਜਾਂਦੀਆਂ ਹਨ। ਸੋ ਇਹ ਗੱਲ ਸੁਣ ਕੇ ਉਹਨਾਂ ਮੁੰਡਿਆਂ ਆਪਣੇ ਜਨੇਊ ਲਾਹ ਲਾਹ ਕੇ ਵਗਾਹ ਵਗਾਹ ਕੇ ਮਾਰੇ ਤੇ ਉਹਨਾਂ ਵੱਲ ਵੇਖ ਕੇ ਇਹ ਬਿਮਾਰੀ ਚੱਲ ਪਈ ਹੈ, ਦੇਖੋ ਦੇਖੀ ਕਈ ਹਿੰਦੂ ਮੁਸਲਮਾਨ ਹੋਈ ਜਾ ਰਹੇ ਹਨ। ਦੀਨਾਨਾਥ ਜੀ, ਮੇਰੇ ਮੂੰਹੋਂ ਗੱਲ ਨਹੀਂ ਨਿਕਲਦੀ, ਗਲਾ ਰੁਕਦਾ ਜਾਂਦਾ ਹੈ ਦੱਸਣ ਲੱਗਿਆ ਤੁਹਾਨੂੰ। ਤੁਸੀਂ ਹਿੰਦੂ ਕੌਮ ਦੇ ਪਰਉਪਕਾਰ ਕਰੋ ਤੇ ਧਰਮ ਬਚਾਓ। ਤਦ ਦਇਆ ਦੇ ਸਾਗਰ ਬਾਬਾ ਜੀ ਨੇ ਭਗਤ ਨੂੰ ਧੀਰਜ ਦੇ ਕੇ ਵਾਪਸ ਤੋਰਿਆ ਤੇ ਆਪ ਕਮਲਵੀਏ ਦੇ ਮੋਢੇ ਤੇ ਅਸਵਾਰ ਹੋ ਕੇ ਪਵਨ ਰੂਪ ਹੋ ਕੇ ਠੱਟਾ ਸਿੰਧ ਵਿੱਚ ਨਦੀ ਕਿਨਾਰੇ ਆ ਆਸਣ ਲਾ ਕੇ ਭਾਈ ਕਮਲੀਏ ਨੂੰ ਹੁਕਮ ਕੀਤਾ, ਸ਼ੰਖ ਪੂਰੋ। ਉੱਥੋਂ 4 ਮੀਲ ਵਿੱਥ ਤੇ ਕਬਰਾਂ ਸਨ। ਜਦ ਭਾਈ ਕਮਲੀਏ ਨੇ ਸ਼ੰਖ ਪੂਰਿਆ ਤਾਂ ਸ਼ੰਖ ਦੀ ਆਵਾਜ਼ ਸੁਣ ਕੇ ਉਹ ਚਾਰੇ ਮਕਬਰੇ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ ਉਸ ਪਾਸੇ ਝੁਕ ਗਏ। ਤਾਂ ਇੰਜ ਕਹੀਏ ਕਿ ਬਾਬਾ ਜੀ ਨੂੰ ਸਜਦਾ ਕਰਨ ਲਈ ਉਹਨਾਂ ਦੇ ਸਤਿਕਾਰ ਵਿੱਚ ਝੁਕੇ ਹੋਣ। ਇਹ ਅਚੰਭਾ ਵੇਖ ਕੇ ਚਾਰੇ ਪੀਰ ਗੁੱਸੇ ਨਾਲ ਜਿੱਧਰੋਂ ਸ਼ੰਖ ਦੀ ਆਵਾਜ਼ ਆਉਂਦੀ ਸੀ ਉਸ ਪਾਸੇ ਨੱਠੇ ਨੱਠੇ 4 ਮੀਲ ਦੀ ਦੌੜ ਲਾ ਕੇ ਆ ਪਹੁੰਚੇ। ਜਦ ਨਜ਼ਰ ਮਾਰੀ ਕਿ ਨਦੀ ਕਿਨਾਰੇ ਇੱਕ ਰੱਬ ਰੂਪ ਮਹਾਂਪੁਰਖ ਜਟਾ ਜੂਟ ਧੂਣਾ ਲਾਈ ਬੈਠਾ ਹੈ ਅਤੇ ਇੱਕ ਸੰਤ ਸ਼ੰਖ ਵਜਾ ਰਿਹਾ ਹੈ। ਫਿਰ ਉਹ ਚਾਰ ਪੀਰ ਆਪਣੇ ਕਲਮਿਆਂ ਦਾ ਜਾਪ ਕਰਕੇ ਬਾਬਾ ਜੀ ਨੂੰ ਮਾਰਨ ਦੌੜੇ, ਪਰ ਜਦ ਕੋਲ ਪਹੁੰਚਦੇ ਹੀ ਬਾਬਾ ਜੀ ਅਲੋਪ ਹੋ ਜਾਂਦੇ ਹਨ। ਉਹ ਅੰਨ੍ਹੇ ਹੋ ਗਏ। ਫਿਰ ਪਿੱਛੇ ਪਰਤ ਕੇ ਦੂਰ ਖਲੋ ਕੇ ਵੇਖਣ ਤਾਂ ਬਾਬਾ ਜੀ ਬੈਠੇ ਦਿਸਦੇ ਸਨ। ਚੌਂ ਪੀਰਾਂ ਨੇ ਬਹੁਤ ਕਲਮੇ ਪੜ੍ਹੇ, ਫੂਕਾਂ ਮਾਰੀਆਂ, ਪਰ ਸ਼ਕਤੀ ਦੇ ਭੰਡਾਰ ਬਾਬਾ ਜੀ ਦਾ ਵਾਲ ਵਿੰਗਾ ਨਾ ਕਰ ਸਕੇ। ਜਦ ਕਈ ਵਾਰ ਲਾਗੇ ਆ ਕੇ ਅੰਨ੍ਹੇ ਹੋ ਕੇ ਵਾਪਸ ਮੁੜੇ ਤੇ ਕੋਈ ਪੇਸ਼ ਨਾ ਗਈ। ਫਿਰ ਦੂਰੋਂ ਅਰਜ਼ਾਂ ਕਰਨ ਲੱਗੇ, ਹੇ ਅੱਲਾ ਪਾਕ ਦੇ ਨੂਰ, ਸਾਨੂੰ ਆਪਣੇ ਕੋਲ ਬੁਲਾ ਕੇ ਦੀਦਾਰ ਦੀ ਖੈਰ ਤਾਂ ਪਾਓ, ਅਸੀਂ ਭੁੱਲੇ, ਸਾਡੀਆਂ ਭੁੱਲਾਂ ਬਖਸ਼ੋ। ਜਦ ਇਸ ਤਰ੍ਹਾਂ ਪੀਰਾਂ ਨੂੰ ਤਰਲੇ ਲੈਂਦਿਆਂ ਬਾਬਾ ਜੀ ਨੇ ਦੇਖਿਆ ਤਾਂ ਮਿਹਰ 'ਚ ਆ ਗਏ ਅਤੇ ਦੂਰੋਂ ਆਵਾਜ਼ ਦਿੱਤੀ ਕਿ ਜੇ ਇੱਥੇ ਆਉਣਾ ਹੈ ਤਾਂ ਦਿਲੋਂ ਈਰਖਾ ਦੂਈ ਦਾ ਨਾਸ਼ ਕਰਕੇ ਤੇ ਮੇਰੇ ਤੀਰ ਦੀਆਂ ਤਰੇੜਾਂ ਮੇਟ ਕੇ ਆਓ।
ਤਾਂ ਜੀ ਸਦਕੇ ਆਓ। ਖੁਦਾ ਦੇ ਪਿਆਰੇ ਸਦਾ ਖੁਦਾ ਦੇ ਪਿਆਰਿਆਂ ਨਾਲ ਪਿਆਰ ਕਰਦੇ ਹਨ, ਪਰ ਤੁਸੀਂ ਹਿੰਦੂ ਲੋਕਾਂ ਨੂੰ ਉਹਨਾਂ ਦਾ ਧਰਮ ਛਡਵਾ ਕੇ ਚਿਰਾਗ ਲਾਉਣ ਲਈ ਮਜਬੂਰ ਕੀਤਾ ਤੇ ਮਜ਼੍ਹਬੀ ਜਨੂਨੀਆਂ, ਹੰਕਾਰੀਆਂ, ਤੰਗ ਦਿਲਾਂ ਵਾਲਿਆਂ ਲਈ ਸਾਡੇ ਪਾਸ ਕੋਈ ਥਾਂ ਨਹੀਂ। ਬਾਬਾ ਜੀ ਦੇ ਬੋਲ ਸੁਣ ਕੇ ਚੌਂ ਪੀਰਾਂ ਦੇ ਦਿਮਾਗ ਹਿੱਲ ਗਏ। ਦਿਲ ਵੀ ਸ਼ੀਸ਼ੇ ਅਹਿਸਾਸ ਦਾ ਪਾਣੀ ਪਾ ਕੇ ਸਾਫ਼ ਕੀਤੇ। ਤਕੱਬਰ ਗਵਾਇਆ, ਨਿਮਰਤਾ ਵਿੱਚ ਝੁਕ ਕੇ ਹਜ਼ੂਰ ਦੇ ਕਦਮਾਂ ਵਿੱਚ ਆ ਕੇ ਇਉਂ ਖਲੋਤੇ ਜਿਵੇਂ ਦੋਸ਼ੀ ਜੱਜ ਦੀ ਅਦਾਲਤ ਵਿੱਚ ਖਲੋਂਦੇ ਹਨ। ਫਿਰ ਬਾਬਾ ਜੀ ਦੇ ਬੜੇ ਪਿਆਰ ਆਦਰ ਨਾਲ ਉਹਨਾਂ ਨੂੰ ਕੋਲ ਬਿਠਾਇਆ। ਫਿਰ ਉਹਨਾਂ ਕੋਲੋਂ ਭੁੱਲਾਂ ਬਖਸ਼ਾਈਆਂ ਤੇ ਸਜਦੇ ਵਿੱਚ ਸਿਰ ਸੁੱਟ ਦਿੱਤੇ। ਬਾਲ ਜਤੀ ਜੀ ਉਹਨਾਂ ਨੂੰ ਥਾਪਣਾ ਦੇ ਕੇ ਫਰਮਾਇਆ ਕਿ ਹਰ ਬੰਦੇ 'ਚ ਅੱਲਾ ਦਾ ਨੂਰ ਹੈ, ਈਸ਼ਵਰ, ਰੱਬ, ਖੁਦਾ ਇੱਕੋ ਚੀਜ਼ ਹੈ, ਕੇਵਲ ਨਾਮ ਵੱਖੋ ਵੱਖ ਹਨ। ਕਿਸੇ ਦੇ ਧਰਮ ਮਜ਼ਹਬ ਤੇ ਛਾਪਾ ਮਾਰ ਕੇ ਉਸ ਨੂੰ ਕੁਚਲਣਾ ਠੀਕ ਨਹੀਂ ਹੈ। ਇਹ ਨਹੀਂ ਕਹਿਣਾ ਚਾਹੀਦਾ ਕਿ ਹਮ ਜੇ ਕਰ ਦੇਂਗੇ, ਹਮ ਵੋ ਕਰ ਦੇਂਗੇ। ਬੰਦੇ ਦੇ ਕੀਤਿਆਂ ਕੁਝ ਨਹੀਂ ਹੋ ਸਕਦਾ। ਉਹ ਪਰਵਰਦਗਾਰ ਹੈ, ਜਿਵੇਂ ਚਾਹਵੇਗਾ ਉਵੇਂ ਕਰ ਦੇਵੇਗਾ। ਉਹਦੇ ਹੁਕਮ ਅੰਦਰ ਸਭ ਕੁਝ ਹੈ। ਜਦ ਇਹ ਬਚਨ ਬਾਬਾ ਜੀ ਨੇ ਕਹੇ ਤਾਂ ਸਭ ਪੀਰ ਸ਼ਰਮ ਨਾਲ ਪਾਣੀ ਪਾਣੀ ਹੋ ਗਏ। ਉਹਨਾਂ ਨੂੰ ਬਾਬਾ ਜੀ ਦੇ ਨੂਰੀ ਚਿਹਰੇ ਤੇ ਅੱਲਾ ਦਾ ਨੂਰ ਦਿਸਿਆ। ਨਬੀ ਰਸੂਲ ਦੇ ਦਰਸ਼ਨ ਹੋਏ ਤੇ ਖੁਦਾਈ ਜਲਵੇ ਵਿੱਚ ਰੰਗੇ ਗਏ। ਝੁਕ ਕੇ ਸਜਦਾ ਕਰਕੇ ਗਲਤੀ ਮੰਨੀ ਤੇ ਬਾਬਾ ਜੀ ਦੇ ਸੇਵਕ ਹੋ ਗਏ। ਫਿਰ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਵਾਪਸ ਚਲੇ ਗਏ। ਇਹ ਮਕਬਰੇ ਅੱਜ ਵੀ ਠੱਟੇ ਸਿੰਧ ਪਾਕਿਸਤਾਨ ਵਿੱਚ ਉਸੇ ਤਰ੍ਹਾਂ ਝੁਕੇ ਹੋਏ ਹਨ। ਪਰ ਅੱਜ ਕੱਲ੍ਹ ਵੀ ਕਈ ਪਖੰਡੀ ਸਾਧ ਬਾਬਾ ਸ੍ਰੀ ਚੰਦ ਜੀ ਦੇ ਨਾਮ ਹੇਠ ਆਪਣਾ ਬਿਜ਼ਨਸ ਚਲਾਉਂਦੇ ਹਨ, ਜੋ ਕਿ ਹਫ਼ਤੇ ਦੇ 7 ਦਿਨਾਂ ਵਿੱਚ ਹਰ ਦਿਨ ਅਲੱਗ-ਅਲੱਗ ਗੱਦੀ ਲਾਉਂਦੇ ਹਨ। ਕਦੇ ਵੀਰਵਾਰ ਨੂੰ ਪੀਰਾਂ ਦੀ ਗੱਦੀ ਲਗਾ ਕੇ ਭੋਲੇ ਭਾਲੇ ਮਜਬੂਰ ਲੋਕਾਂ ਨੂੰ ਸਿੱਖੀ ਨਾਲ ਤੋੜ ਕੇ ਚਿਰਾਗ ਲਗਵਾਉਂਦੇ ਹਨ ਅਤੇ ਕਈ ਸ਼ਨੀਵਾਰ ਨੂੰ ਭੈਰੋਂ ਦੀ ਗੱਦੀ ਲਾਉਂਦੇ ਹਨ, ਪਰ ਨਾਮ ਬਾਬਾ ਸ੍ਰੀ ਚੰਦ ਜੀ ਦਾ ਵਰਤ ਰਹੇ ਹਨ, ਜਿਨ੍ਹਾਂ ਨੇ ਦੁਨੀਆ ਨੂੰ ਆਪਣੇ ਆਪਣੇ ਧਰਮ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਸੀ। ਸੋ ਸਾਧ ਸੰਗਤ ਜੀ, ਸਾਨੂੰ ਬਾਬਾ ਸ੍ਰੀ ਚੰਦ ਜੀ ਦੇ ਉਪਦੇਸ਼ ਅਨੁਸਾਰ ਸਿਰਫ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿ ਜਾਂਦਾ ਹੈ। ਜੋ ਗੁਰੂ ਨਾਨਕ ਦੇ ਘਰੋਂ ਕੁਝ ਨਹੀਂ ਲੈ ਸਕਿਆ, ਉਸ ਨੂੰ ਕਿਤੇ ਹੋਰ ਕੁਝ ਨਹੀਂ ਮਿਲਣਾ। ਸੋ ਵਾਹਿਗੁਰੂ ਜੀਓ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀਓ, ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇੱਦਾਂ ਦੀਆਂ ਸਾਖੀਆਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।